ਸੂਟਸ ਲੈ ਕੇ ਆਵਾਂਗੇ ਨਾ, ਥੋੜੀ ਸ਼ਿਮਰ ਸ਼ਿਮਰ ਵਾਲੇ ਲੈ ਕੇ ਆਵਾਂਗੇ। ਸ਼ਿਮਰ ਮੀਨਸ ਫੋਇਲ, ਠੀਕ ਹੈ ਜੀ, ਕੰਟਰਾਸਟ ਵਿੱਚ ਹੋਏਗੀ। ਔਰ ਜਿਹੜੀ ਇਹ ਸਾਡੀ ਫੋਇਲ ਹੁੰਦੀ ਹੈ ਨਾ, ਇਹਦੀ ਕੋਈ ਕੰਪਲੇਂਟ ਨਹੀਂ ਹੈਗੀ ਕਿ ਇਹਦੇ 'ਚ ਕਰੈਕ ਆ ਜਾਣਗੇ ਜਾਂ ਕਿੱਦਾਂ। ਐਦਾਂ ਦੀ ਫੋਇਲ ਨਹੀਂ ਅਸੀਂ ਯੂਜ਼ ਕਰਦੇ। ਆਣੀ ਹੈ ਜੀ ਆਰ ਬਿਊਟੀਫੁਲ ਪੀਸ, ਕਿੰਨਾ ਪਿਆਰਾ ਲੱਗ ਰਿਹਾ ਜੀ ਇਹ, ਠੀਕ ਹੈ, ਕਲਰ ਹੀ ਬੜਾ ਪਿਆਰਾ ਹੈ ਨੇ ਔਰ ਕੁਝ ਵੀ ਨਹੀਂ ਹੋਇਆ। ਦੇਖੋ ਇਹਨੂੰ ਅਲੱਗ ਦਿਖਾ ਦਿਓ ਜੀ। ਆਹ ਫੋਇਲ ਨੂੰ ਸੋਚੋ ਕਿੰਨੀ ਵਾਰੀ ਮੈਂ ਖੁਦ ਵਾਸ਼ ਕੀਤਾ ਹੋਏਗਾ। ਵੀਡੀਓ ਲਾਸਟ ਵਿੱਚ ਤੁਹਾਨੂੰ ਥੋੜੀ ਜਿਹੀ ਹੁਣ ਬਲੌਕ ਸੂਟ ਦੀ ਕਿੱਦਾਂ ਆਪਾਂ ਕੇਅਰ ਕਰ ਸਕਦੇ ਆ ਉਹ ਦੱਸਣਾ ਆ, ਕਿਉਂਕਿ ਉਹ ਹਰ ਵਾਰੀ ਕਸਟਮਰਸ ਪੁੱਛਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲੇ ਜਿਹੜੇ ਸੂਟਸ ਲੈ ਕੇ ਆਵਾਂਗੇ ਨਾ, ਥੋੜੀ ਸ਼ਿਮਰ ਸ਼ਿਮਰ ਵਾਲੇ ਲੈ ਕੇ ਆਵਾਂਗੇ। ਸ਼ਿਮਰ ਮੀਨਸ ਫੋਇਲ, ਠੀਕ ਹੈ ਜੀ, ਕੰਟਰਾਸਟ ਵਿੱਚ ਹੋਏਗੀ, ਫੈਬਰਿਕ ਸਾਰੇ ਅਲੱਗ-ਅਲੱਗ ਹੋਣਗੇ। ਅਗੇਨ ਉਹੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਸਾਡੇ ਜਿਹੜੇ ਕੰਟਰਾਸਟ ਹੈਗੇ ਨੇ ਨਾ, ਕੁਝ ਹਟ ਕੇ ਲੱਗਣ ਤੇ ਸੋਹਣੇ ਵੀ ਲੱਗਣ, ਠੀਕ ਹੈ ਜੀ। ਹੁਣ ਆਹ ਪਿਸਤੇ ਦਾ ਅਸੀਂ ਔਰੇਂਜ ਦੇ ਨਾਲ ਸ਼ਿਮਰ ਔਰੇਂਜ ਫੈਬਰਿਕ ਹੈਗਾ, ਬੜਾ ਹੀ ਪਿਆਰਾ, ਠੀਕ ਹੈ ਜੀ, ਬਹੁਤ ਹੀ ਸੋਹਣਾ ਪੀਸ ਹੈ। ਤੁਹਾਨੂੰ ਇਹਦਾ ਖੁੱਲ ਕੇ ਡਿਜ਼ਾਈਨ ਦਿਖਾਉਂਦੇ ਖੋਲ ਕੇ ਇਹਦਾ। ਆਹ ਦੇਖੋ ਜੀ, ਆਹ ਦੇਖੋ ਜੀ, ਬਿਊਟੀਫੁਲ ਪੀਸ। ਤੁਸੀਂ ਕੱਪੜੇ ਦੀ ਦੇਖੋ ਗ੍ਰੇਸ, ਮਤਲਬ ਸ਼ਿਮਰ ਵੀ ਹੈਗੀ ਹੈ ਲੇਕਿਨ ਬੜੀ ਗ੍ਰੇਸਫੁਲੀ ਜੀ ਹੈ। ਆਹ ਦੇਖੋ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਆਹ ਫਰੰਟ ਆਏਗੀ, ਠੀਕ ਹੈ। ਆਹ ਦੇਖੋ ਕਿੰਨਾ ਪਿਆਰਾ ਸੂਟ ਹੈ ਔਰ ਘੇਰੇ ਦੇ ਉੱਪਰ ਤੁਹਾਨੂੰ ਆ ਇਦਾਂ ਬਿਊਟੀਫੁਲ ਆ ਬਾਰਡਰ ਮਿਲ ਰਿਹਾ ਹੈ। ਔਰ ਜਿਹੜੀ ਇਹ ਸਾਡੀ ਫੋਇਲ ਹੁੰਦੀ ਹੈ ਨਾ, ਇਹਦੀ ਕੋਈ ਕੰਪਲੇਂਟ ਨਹੀਂ ਹੈਗੀ ਕਿ ਇਹਦੇ 'ਚ ਕਰੈਕ ਆ ਜਾਣਗੇ ਜਾਂ ਕਿੱਦਾਂ। ਐਦਾਂ ਦੀ ਫੋਇਲ ਨਹੀਂ ਅਸੀਂ ਯੂਜ਼ ਕਰਦੇ, ਸਾਡੀ ਫੋਇਲ ਬੜੀ ਗੁੱਡ ਕੁਆਲਿਟੀ ਦੀ ਹੁੰਦੀ ਹੈ, ਠੀਕ ਹੈ ਜੀ। ਔਰ ਆ ਇਹਦੀਆਂ ਹੈਗੀਆਂ ਜੇ ਬਾਹਾਂ, ਠੀਕ ਹੈ। ਔਰ ਨਾ ਤੁਸੀਂ ਇਹ ਕੱਪੜਾ ਦੇਖੋਗੇ, ਇੱਕ ਸਾਈਡ ਤੋਂ ਤੁਹਾਨੂੰ ਇਦਾਂ ਸ਼ੇਡਿੰਗ ਦੇ ਰਿਹਾ ਔਰ ਇੱਧਰ ਸਾਈਡ ਤੋਂ ਪਲੇਨ ਹੈ ਬਿਲਕੁਲ, ਠੀਕ ਹੈ। ਔਰੇਂਜ ਹੈ ਔਰ ਵਿੱਚ ਸ਼ੇਡਿੰਗ ਹੈ, ਬਹੁਤ ਹੀ ਪਿਆਰਾ ਫੈਬਰਿਕ ਹੈ, ਇੱਕਦਮ ਅਲੱਗ ਜੀ ਚੀਜ਼ ਹੈ, ਬਹੁਤ ਸੋਹਣਾ ਲੱਗ ਰਿਹਾ ਇੱਥੇ, ਠੀਕ ਹੈ। ਆ ਹੋ ਗਿਆ ਜੀ ਇਹਦਾ ਫਰੰਟ ਐਂਡ ਆ ਆਏਗੀ ਜੀ ਇਹਦੀ ਬੈਕ, ਠੀਕ ਹੈ ਜੀ। ਆ ਦੇਖੋ ਕਿੰਨਾ ਪਿਆਰਾ ਪੀਸ ਹੈ, ਠੀਕ ਹੈ। ਬਾਟਮ ਇਹਦੀ ਪਲੇਨ ਮਿਲੇਗੀ ਤੁਹਾਨੂੰ। ਫੋਇਲ ਦੇ ਵਿੱਚ ਨਾ ਨਾਰਮਲੀ ਬਾਟਮ ਤੇ ਨਹੀਂ ਕਰਾਈਦਾ, ਉਹ ਫਿਰ ਬਹੁਤ ਹੈਵੀ ਹੋ ਜਾਂਦਾ ਹੈ। ਐਂਡ ਇਹ ਆਣਾ ਹੈ ਜੀ ਇਹਦਾ ਦੁਪੱਟਾ। ਦੁਪੱਟਾ ਟਿਸ਼ੂ ਦਾ ਦੁਪੱਟਾ ਹੈ, ਬੜਾ ਹੀ ਲਾਈਟ ਵੇਟਡ। ਦੁਪੱਟੇ ਦੀ ਜਿਹੜੀ ਲੈਂਥ ਹੋਏਗੀ ਜੀ ਉਹ ਪ੍ਰੋਪਰ ਤੁਹਾਨੂੰ ਮਿਲੇਗੀ ਜੀ, ਢਾਈ ਮੀਟਰ ਕੱਟ ਮਿਲੇਗਾ ਪ੍ਰੋਪਰ, ਖੁੱਲਾ ਡੁੱਲਾ ਚੌੜਾ। ਆ ਦੇਖੋ ਕੰਟਰਾਸਟ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਆ ਦੇਖੋ ਜੀ ਸੂਟ ਦੀ ਗ੍ਰੇਸ ਦੇਖੋ, ਬਹੁਤ ਹੀ ਬਿਊਟੀਫੁਲ ਸੂਟ ਹੈ, ਠੀਕ ਹੈ। ਪ੍ਰਾਈਸ ਹੈਗਾ ਜੀ ਇਹਦਾ ਛੱਬੀ ਨੱਬੇ, ਛੱਬੀ ਸੌ ਨੱਬੇ। ਕੰਟਰਾਸਟ ਦੇਖੋ ਕਿੰਨਾ ਪਿਆਰਾ ਹੈ। ਪ੍ਰਾਈਸ ਹੈਗਾ ਹੈ ਛੱਬੀ ਨੱਬੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ। ਪਸੰਦ ਆਂਦਾ ਹੈ ਤੇ ਕੀ ਕਰਨਾ ਪੈਣਾ ਹੈ? ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਦਿਓ ਭੇਜ, ਤੇ ਸਕਰੀਨਸ਼ਾਟ ਵੀ ਤਾਂ ਹੀ ਲੈ ਪਾਓਗੇ ਜੇ ਸਾਡੇ ਚੈਨਲ ਨੂੰ ਕੀਤਾ ਹੋਏਗਾ ਸਬਸਕ੍ਰਾਈਬ, ਤਾਂ ਹੀ ਤੁਹਾਨੂੰ ਸਾਡੀਆਂ ਵੀਡੀਓਜ਼ ਦਿਖਣਗੀਆਂ, ਠੀਕ ਹੈ ਜੀ। ਹੁਣ ਨੈਕਸਟ ਕਲਰ ਹੈਗਾ ਜੀ ਲੈਵੈਂਡਰ ਕਲਰ, ਆਲਵੇਜ਼ ਹੀ ਡਿਮਾਂਡ ਤੇ ਰਹਿੰਦਾ ਹੈ। ਸੈਲਫ ਦੇ ਵਿੱਚ ਹੈਗੀ ਹੈ ਜੀ ਇਹ ਜਾਰਜਟ। ਜਿਹੜਾ ਪਹਿਲਾ ਫੈਬਰਿਕ ਸੀਗਾ, ਉਹ ਸੀਗਾ ਜੀ ਸ਼ਿਮਰ ਟਿਸ਼ੂ, ਦੁਪੱਟਾ ਨਾਲ ਪਲੇਨ ਟਿਸ਼ੂ ਸੀਗਾ, ਠੀਕ ਹੈ। ਔਰ ਹੁਣ ਤੁਸੀਂ ਇਹਦਾ ਦੇਖੋ, ਬਹੁਤ ਹੀ ਸੌਫਟ ਵਾਲੀ ਜਾਰਜਟ ਹੈ। ਹੁਣ ਅੱਗੇ ਨਾ ਸਾਰੇ ਇਦਾਂ ਦੀਆਂ ਚੀਜ਼ਾਂ ਹੀ ਮੰਗ ਰਹੇ ਨੇ, ਤੇ ਹੁਣ ਇਸ ਕਰਕੇ ਕੋਸ਼ਿਸ਼ ਇਹ ਕਿ ਹੁਣ ਇਦਾਂ ਦੇ ਸੂਟਸ ਅਸੀਂ ਜ਼ਿਆਦਾ ਤੁਹਾਨੂੰ ਦਿਖਾਈਏ, ਠੀਕ ਹੈ। ਇਹਦੇ ਉੱਤੇ ਨਾ ਅਸੀਂ ਡਬਲ ਕਲਰ ਦਾ ਫੋਇਲ ਕਰਾਇਆ। ਆ ਦੇਖੋ, ਬਹੁਤ ਹੀ ਬਿਊਟੀਫੁਲ ਕੰਮ ਹੋਇਆ ਹੋਇਆ ਜੇ, ਠੀਕ ਹੈ। ਆ ਦੇਖੋ ਤੁਸੀਂ, ਗਲਾ ਦੇਖੋ ਕਿੰਨਾ ਬਿਊਟੀਫੁਲ ਬਣਿਆ ਹੋਇਆ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਹੈਵੀ ਵਾਲਾ ਫੋਇਲ ਹੋਇਆ ਹੋਇਆ ਹੈ। ਕਾਪਰ ਸ਼ੇਡ ਤੇ ਸਿਲਵਰ ਗੋਲਡਨ ਕਲਰ ਦਾ ਆਪਾਂ ਯੂਜ਼ ਕੀਤਾ ਹੋਇਆ ਹੈ, ਠੀਕ ਹੈ। ਆ ਦੇਖੋ ਜੀ, ਨਾਲ ਆ ਸਾਈਕਲ ਬਣਾਤਾ ਜੀ, ਠੀਕ ਹੈ, ਨਾਲ ਚਿੜੀ ਬਣਾਤੀ ਜੀ। ਬਹੁਤ ਹੀ ਬਿਊਟੀਫੁਲ ਹੈ। ਬਾਂਹ ਆਏਗੀ, ਠੀਕ ਹੈ, ਫਰੰਟ ਔਰ ਬਾਂਹ ਔਰ ਬੈਕ ਇਹਦੀ ਬੜੀ ਸਿੰਪਲ, ਸੋਬਰ, ਐਲੀਗੈਂਟ ਆ ਆਏਗਾ ਬੈਕ ਤੇ ਡਿਜ਼ਾਈਨ, ਠੀਕ ਹੈ। ਤੇ ਬਾਟਮ ਜਿਹੜੀ ਹੈ ਉਹ ਫੇਰ ਅਗੇਨ ਪਲੇਨ ਹੀ ਆਏਗੀ, ਠੀਕ ਹੈ। ਬਹੁਤ ਸੋਹਣਾ ਪੀਸ ਹੈ, ਠੀਕ ਹੈ। ਤੇ ਹੁਣ ਜਿਹੜਾ ਇਹਦਾ ਦੁਪੱਟਾ ਹੈਗਾ, ਉਹ ਵੀ ਸੇਮ ਹੀ ਫੈਬਰਿਕ ਦਾ। ਅਸੀਂ ਆਲਵੇਜ਼ ਕਹਿੰਦੇ ਹੁੰਦੇ ਕਿ ਅਸੀਂ ਜਾਰਜਟ ਦੇ ਨਾਲ ਨਾ ਜਾਰਜਟ ਹੀ ਪ੍ਰੈਫਰ ਕਰੀਦੀ ਹੈ, ਕਿਉਂਕਿ ਕਲਰ ਦੇ ਵਿੱਚ ਨਾ ਕੋਈ ਡਿਫਰੈਂਸ ਨਹੀਂ ਆਉਂਦਾ ਫਿਰ। ਤੁਸੀਂ ਕਲਰ ਦਾ ਦੁਪੱਟੇ ਦਾ ਪੈਟਰਨ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਔਰ ਦੁਪੱਟੇ ਦੀ ਜਿਹੜੀ ਲੈਂਥ ਹੈਗੀ ਹੈ ਪੂਰੀ ਖੁੱਲੀ ਡੁੱਲੀ, ਪੱਲਿਆਂ ਦੇ ਵਿੱਚ ਸਾਰੇ ਸਾਈਡ ਮਤ ਸਾਰਾ ਦੁਪੱਟਾ ਇਦਾਂ ਕਵਰ ਕੀਤਾ ਹੈ, ਤੇ ਸਾਈਡਾਂ ਤੇ ਚਾਹੇ ਤੁਸੀਂ ਇਹਨੂੰ ਲੇਸ ਵਰਕ ਅਸੀਂ ਮਤਲਬ ਕਰਵਾ ਦਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੋਇਆ ਹੈ, ਸਟਿਚਿੰਗ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈਗੀ ਹੈ, ਸੋ ਤੁਸੀਂ ਅਵੇਲ ਕਰ ਸਕਦੇ ਹੋ, ਡਿਜ਼ਾਈਨਰ ਪੀਸਿਸ ਲੈ ਸਕਦੇ ਹੋ ਸਾਡੇ ਕੋਲ ਬਣਵਾ ਕੇ। ਆਹ ਦੇਖੋ ਜੀ ਕਿੰਨਾ ਪਿਆਰਾ ਹੈ, ਇਹਦੀ ਕਿੰਨੀ ਅੱਛੀ ਗ੍ਰੇਸ ਆਏਗੀ, ਔਰ ਦੁਪੱਟੇ ਦੀ ਜਿਹੜੀ ਹੈਗੀ ਹੈ ਲੈਂਥ, ਉਹ ਪ੍ਰੋਪਰ ਢਾਈ ਮੀਟਰ ਕੱਟ ਹੋਏਗਾ ਜੀ, ਠੀਕ ਹੈ ਜੀ। ਇਹਦਾ ਵੀ ਸੇਮ ਹੀ ਪ੍ਰਾਈਸ ਹੈ ਜੀ, ਸਤਾਈ ਪੰਜਾਹ ਦਾ ਆਏਗਾ ਇਹ, ਠੀਕ ਹੈ। ਇਹ ਚ ਫੋਇਲ ਕਿਉਂਕਿ ਡਬਲ ਕਲਰ ਯੂਜ਼ ਹੋਇਆ ਹੋਇਆ ਹੈ, ਇਸ ਕਰਕੇ ਇਹ ਆਏਗਾ ਦੋ ਸੱਤ ਪੰਜ ਜ਼ੀਰੋ, ਸਤਾਈ ਪੰਜਾਹ, ਠੀਕ ਹੈ। ਹੁਣ ਜਿਹੜਾ ਅਗਲਾ ਫੋਇਲ ਆ ਰਿਹਾ ਹੈ ਜੀ, ਉਹ ਸਭ ਤੋਂ ਪਹਿਲਾਂ ਸ਼ਿਮਰ ਸੀ, then georgette, ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਉਪਾੜਾ ਤੇ, ਇਹਨੂੰ ਡੁਪੀਅਨ ਵੀ ਕਹਿੰਦੇ ਨੇ, ਠੀਕ ਹੈ। ਉਪਾੜਾ ਸਿਲਕ ਉੱਪਰ, ਔਰ ਜਿੱਦਾਂ ਨਾ ਇਹ ਬੜੀ ਡਿਮਾਂਡ 'ਚ ਇਹ ਵਾਲਾ ਕਲਰ ਹੁਣ ਕਿੱਦਾਂ ਹੁਣ ਜਿੱਦਾਂ ਮੈਰਿਜਸ ਦੇ ਵਿੱਚ ਸਾਰੇ ਮੰਗਦੇ ਨੇ ਸਾਨੂੰ ਯੈਲੋ ਦੇ ਦਿਓ ਜਾਂ ਮਹਿੰਦੀ ਲਈ ਗ੍ਰੀਨ ਕਰ ਦਿਓ, ਤੇ ਇਹ ਕਲਰ ਬਹੁਤ ਡਿਮਾਂਡ 'ਚ ਹੈਗਾ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਬਣਵਾਇਆ। ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਦਿਖਾਉਂਦੇ ਆ ਤੁਹਾਨੂੰ ਇਹਦਾ ਫੁੱਲ।
ਆ ਦੇਖੋ, ਇਹ ਆਏਗੀ ਜੀ ਇਹਦੀ ਫਰੰਟ। ਫੋਇਲ ਦੇਖੋ ਤੁਸੀਂ ਕਿੰਨਾ ਬਿਊਟੀਫੁਲ ਤਰੀਕੇ ਨਾਲ ਹੋਇਆ ਹੋਇਆ, ਡਿਜ਼ਾਈਨ ਵੀ ਇੱਕਦਮ ਹਟ ਗਿਆ ਅਲੱਗ, ਠੀਕ ਹੈ ਜੀ। ਇਹ ਆਏਗੀ ਇਹਦੀ ਫਰੰਟ, ਬਹੁਤ ਪਿਆਰਾ ਪੀਸ, ਠੀਕ ਹੈ। ਔਰ ਆ ਸਾਈਡ ਤੇ ਆ ਜਾਣੀ ਹੈ ਜੀ ਇਹਦੀਆਂ ਬਾਹਾਂ। ਆ ਦੇਖੋ, ਫੋਇਲ ਦੇਖੋ ਕਿੰਨਾ ਪਿਆਰਾ ਹੈ, ਇੱਕਦਮ ਹਟ ਕੇ। ਔਰ ਉਹ ਪਹਿਲਾਂ ਹੀ ਤੁਹਾਨੂੰ ਦੱਸਦਾ ਕਿ ਫੋਇਲ ਦੀ ਕੰਪਲੇਂਟ ਨਹੀਂ ਆਂਦੀ ਸਾਡੇ, ਫੋਇਲ ਦੀ ਆਲਵੇਜ਼ ਗੁੱਡ ਹੁੰਦਾ ਹੈ, ਠੀਕ ਹੈ। ਆਹ ਬਾਹਾਂ ਜੇ, ਆ ਇੱਕ ਆਦੇ ਬਾਰਡਰ ਆ ਜਾਏਗਾ, ਆਹ ਵਾਲੇ ਜਿਹੜੇ ਛੋਟੇ ਛੋਟੇ ਫਲਾਵਰਸ ਨੇ ਇਹ ਅੱਗੇ ਆ ਜਾਣਗੇ ਬਾਹਾਂ ਦੇ, ਠੀਕ ਹੈ ਜੀ। ਇਹਦੀ ਬੈਕ ਤੇ ਵੀ ਦਿਖਾ ਦਈਏ ਤੁਹਾਨੂੰ। ਆ ਦੇਖੋ, ਬੈਕ ਤੇ ਵੀ ਉਹੀ ਸਿੰਪਲ ਜਿਹਾ ਕੰਮ ਹੈਗਾ। ਆ ਦੇਖੋ, ਬਹੁਤ ਪਿਆਰਾ ਕੰਮ ਹੈ। ਹੁਣ ਇਹਦਾ ਦੁਪੱਟਾ ਹੈ ਨਾ ਜਿਹੜਾ, ਉਹ ਤੇ ਬਹੁਤ ਹੀ ਅੱਛਾ, ਉਹਨੇ ਇੰਨੀ ਅੱਛੀ ਗ੍ਰੇਸ ਦੇਤੀ ਹੈ ਨਾ, ਉਹ ਅਸੀਂ ਕਰਾਤਾ ਹੈ ਜੀ ਇਹਦੇ ਨਾਲ ਕੰਟਰਾਸਟ, ਠੀਕ ਹੈ ਜੀ। ਬਹੁਤ ਹੀ ਪਿਆਰਾ ਡਬਲ ਡਾਈ ਦੁਪੱਟਾ। ਸਾਰੇ ਦੁਪੱਟੇ ਤੇ ਤੁਹਾਨੂੰ ਮਿਲੇਗਾ ਫੋਇਲ, ਬਿਊਟੀਫੁਲ ਫੋਇਲ। ਤੇ ਇਹਦੀ ਸੂਟ ਦੀ ਜਿਹੜੀ ਲੁੱਕ ਆਣੀ ਹੈ ਜੀ, ਆ ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ ਸੂਟ ਹੈ। ਤੇ ਇਹਦਾ ਪ੍ਰਾਈਸ ਸੇਮ ਸਤਾਈ ਨੱਬੇ, ਠੀਕ ਹੈ ਜੀ। ਪਿਓਰ ਟੈਬੀ ਦਾ ਦੁਪੱਟਾ ਹੈ ਜੀ। ਆ ਦੁਪੱਟਾ ਦੇਖੋ, ਤੁਹਾਨੂੰ ਇਦਾਂ ਕੈਰੀ ਕਰਕੇ ਵੀ ਦਿਖਾ ਦਿੰਨੇ ਆ। ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਪਿਆਰਾ ਪੀਸ ਹੈ, ਪਾਰਟੀ ਲੁੱਕ ਹੀ ਹੈ, ਹੈ ਹੀ ਪਾਰਟੀ ਸੂਟ ਹੈ, ਠੀਕ ਹੈ ਜੀ। ਸਤਾਈ ਨੱਬੇ ਚ ਤੁਹਾਨੂੰ ਇੰਨਾ ਅੱਛਾ ਸਿਲਕ ਦੇ ਵਿੱਚ ਪਿਓਰ ਟੈਬੀ ਚ ਮਿਲ ਰਿਹਾ ਜੀ। ਕਿੰਨਾ ਪ੍ਰਾਈਸ ਇਹਦਾ? ਸਤਾਈ ਨੱਬੇ, ਠੀਕ ਹੈ। ਸ਼ਿਪਿੰਗ ਜਿਹੜੀ ਹੈਗੀ ਹੈ ਜੀ ਉਹ ਐਕਸਟਰਾ ਲੱਗੇਗੀ, ਠੀਕ ਹੈ। ਉਹ ਤੁਹਾਨੂੰ ਪਹਿਲਾਂ ਹੀ ਦੱਸ ਦਈਏ, ਸ਼ਿਪਿੰਗ ਫ੍ਰੀ ਨਹੀਂ ਹੈਗੀ, ਠੀਕ ਹੈ। ਹੁਣ ਜਿਹੜਾ ਨੈਕਸਟ ਹੈਗਾ ਜੇ ਉਹ ਬਿਲਕੁਲ ਅਲੱਗ ਇਹ ਹੈਗਾ ਜੀ। ਹੁਣ ਕਰੇਪ ਤੇ ਡਿਮਾਂਡਿੰਗ ਅੱਗੇ ਹੁਣ ਮੰਗਦੇ ਨੇ ਇਹ ਲੋਕ, ਨਰਾਤਿਆਂ ਦੇ ਵਿੱਚ ਇਹ ਰੰਗ ਬਹੁਤ ਜ਼ਿਆਦਾ ਜਾਂਦਾ ਹੈ ਜੀ, ਠੀਕ ਹੈ। ਅੱਗੇ ਹੁਣ ਜਿਹੜੇ ਲੋਕ ਅੱਗੇ ਆ ਵਰਤ ਰੱਖਦੇ ਨੇ ਉਹਨਾਂ ਨੇ ਬੜਾ ਮੰਗਣਾ ਹੈ। ਤੇ ਸਿੰਗਲ ਹੀ ਪੀਸ ਹਲੇ ਬਣਿਆ ਹੈ, ਜਿਹਨੂੰ ਪਸੰਦ ਆਂਦਾ ਹੈ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਅੱਛਾ ਫੈਬਰਿਕ ਹੈ, ਬਣ ਕੇ ਤੇ ਇਹਨੇ ਹੋਰ ਸੋਹਣਾ ਲੱਗਣਾ ਹੈ। ਆਹ ਦੇਖੋ ਜੀ ਕਿੰਨਾ ਪਿਆਰਾ ਹੈ, ਨੈਚੁਰਲ ਕਰੇਪ ਹੈਗੀ ਹੈ, ਬੜੀ ਅੱਛੇ ਵਾਲੀ, ਕੋਈ ਕੰਪਲੇਂਟ ਨਹੀਂ ਹੈਗੀ ਸਾਡੀ ਕਰੇਪ ਦੀ, ਠੀਕ ਹੈ। ਗਲਾ ਦੇਖੋ ਇਹਦਾ ਕਿੰਨਾ ਬਿਊਟੀਫੁਲ ਗਲਾ ਬਣਾਇਆ ਹੋਇਆ ਸੀ, ਦੇਖੋ ਕਿਤੇ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ, ਠੀਕ ਹੈ ਜੀ। ਇਹ ਗਲਾ ਹੈ ਔਰ ਦੇਖੋ ਇੱਦਾਂ ਘੇਰੇ ਦੇ ਥੱਲੇ ਤੁਹਾਨੂੰ ਇੱਦਾਂ ਮਿਲ ਰਿਹਾ ਹੈ ਬਾਰਡਰ, ਠੀਕ ਹੈ ਜੀ। ਐਂਡ ਇਹ ਬਾਹਾਂ, ਇਹ ਮਿਲਣਗੀਆਂ ਬਾਹਾਂ, ਬਹੁਤ ਸੋਹਣਾ ਪੀਸ ਹੈ। ਹੁਣ ਤੁਹਾਨੂੰ ਇਹਦੀ ਬੈਕ ਵੀ ਦਿਖਾ ਦਿੰਨੇ ਅਸੀਂ। ਇਹ ਆ ਲਓ ਜੀ, ਬੈਕ ਤੇ ਵੀ ਤੁਹਾਨੂੰ ਛੋਟੀ ਬੂਟੀ ਦੇ ਨਾਲ ਥੱਲੇ ਦੇ ਦਿੱਤਾ ਸੀ ਬਾਰਡਰ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਅੱਛੀ ਵਾਲੀ ਕਰੇਪ ਹੈਗੀ ਹੈ, ਬਹੁਤ ਪਿਆਰਾ ਪੀਸ ਹੈ। ਦੁਪੱਟਾ ਦੇਖੋ ਇਹਦਾ ਇੱਕ ਵਾਰੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਦੁਪੱਟਾ ਆਏਗਾ ਜੀ ਇਹਦਾ ਸੈਮੀ ਚਨੌਨ ਦਾ, ਖੁੱਲਾ ਡੁੱਲਾ, ਢਾਈ ਮੀਟਰ ਕੱਟ। ਫਿਰ ਅਗੇਨ ਉਹੀ ਕਿ ਦੁਪੱਟੇ ਅਸੀਂ ਛੋਟੇ ਨਹੀਂ ਬਣਵਾਉਂਦੇ, ਹਰ ਵਾਰੀ ਦੱਸੀਦਾ, ਬਜ਼ਾਰੀ ਸੂਟਾਂ ਨਾਲ ਆਪਣਾ ਨਹੀਂ ਵੱਸ ਹੁੰਦਾ, ਉਹ ਤੇ ਫਿਰ ਆਂਦੇ ਹੀ ਪਿੱਛੋਂ ਹੀ ਛੋਟੇ ਆਂਦੇ ਨੇ। ਆਹ ਦੇਖੋ, ਦੁਪੱਟੇ ਦੀ ਗ੍ਰੇਸ ਦੇਖੋ ਤੁਸੀਂ, ਕਿੰਨਾ ਪਿਆਰਾ ਲੱਗ ਰਿਹਾ ਜੀ ਇਹ, ਠੀਕ ਹੈ। ਕਲਰ ਹੀ ਬੜਾ ਪਿਆਰਾ ਹੈ, ਠੀਕ ਹੈ। ਬ੍ਰਾਈਡਲ ਵਾਸਤੇ ਵੀ ਗੁੱਡ ਹੈ, ਜਿੱਦਾਂ ਵਿਆਹ ਤੋਂ ਬਾਅਦ ਵੀ ਤੇ ਸੂਟ ਪਾਣੇ ਹੁੰਦੇ ਆ ਨਾ, ਤੇ ਉਹ ਇਹੋ ਜਿਹੇ ਮੰਗਦੇ ਨੇ ਸਾਰੇ। ਫਿਰ ਆ ਦੇਖੋ, ਕਲਰ ਦੇਖੋ ਤੁਸੀਂ ਔਰ ਗ੍ਰੇਸ ਦੇਖੋ ਇਹਦੀ, ਬਹੁਤ ਪਿਆਰਾ ਪੀਸ ਹੈ। ਸੇਮ ਪ੍ਰਾਈਸ ਸਤਾਈ ਨੱਬੇ, ਠੀਕ ਹੈ ਜੀ। Shipping will be extra. ਸਤਾਈ ਨੱਬੇ ਦਾ ਪੀਸ ਹੈ ਜੀ ਇਹ, ਠੀਕ ਹੈ। ਤੇ ਸੌਰੀ, ਸਤਾਈ ਪੰਜਾਹ, ਸਤਾਈ ਨੱਬੇ ਨਹੀਂ ਜੀ, ਸਤਾਈ ਪੰਜਾਹ, ਠੀਕ ਹੈ ਜੀ। ਤੇ ਸ਼ਿਪਿੰਗ ਐਕਸਟਰਾ ਹੈ। ਤੇ ਹੁਣ ਲਾਸਟ ਜਿਹੜਾ ਹੈਗਾ ਜੇ, ਉਹ ਹੈਗਾ ਪਲੇਨ ਜਾਰਜਟ। ਹਰ ਹਰ ਸੂਟ ਵਿੱਚ ਜਿਹੜਾ ਫੈਬਰਿਕ ਹੈ, ਤੁਹਾਨੂੰ ਇੱਕਦਮ ਅਲੱਗ ਦਿਖਾਇਆ ਅਸੀਂ, ਠੀਕ ਹੈ ਜੀ। ਇਹ ਵਾਲਾ ਜਿਹੜਾ, ਇਹ ਮੈਂ ਜਿਹੜਾ ਖੁਦ ਵੀ ਵੇਅਰ ਕੀਤਾ ਹੋਇਆ ਨਾ, ਇੱਕ ਵਾਰੀ ਤੁਸੀਂ ਇਹ ਵੀ ਦੇਖ ਲਓ। ਸੱਚ ਮੈਨੂੰ ਯਾਦ ਹੀ ਆ ਗਿਆ, ਕਸਟਮਰਸ ਇਹ ਮੈਨੂੰ ਬਣਵਾਏ ਹੋਏ ਦੋ ਤਿੰਨ ਸਾਲ ਹੋ ਗਏ ਨੇ ਔਰ ਕੁਝ ਵੀ ਨਹੀਂ ਹੋਇਆ। ਦੇਖੋ, ਇਹਨੂੰ ਅਲੱਗ ਦਿਖਾ ਦਿਓ ਜੀ। ਆਹ ਫੋਇਲ ਨੂੰ ਸੋਚੋ ਕਿੰਨੀ ਵਾਰੀ ਮੈਂ ਖੁਦ ਵਾਸ਼ ਕੀਤਾ ਹੋਏਗਾ, ਕਿਤੋਂ ਲੱਗ ਰਿਹਾ ਹੋਏ ਤੁਹਾਨੂੰ ਕਿ ਉਤਰੀ ਹੈ। ਤੇ ਆ ਐਮਬੋਸ ਹੈਗਾ ਨਾਲੇ, ਬਹੁਤ ਹੀ ਪਿਆਰਾ ਪੀਸ ਹੈ, ਕਿਤੇ ਵੀ ਕੁਝ ਖਰਾਬ ਨਹੀਂ ਹੋਇਆ। ਇਹ ਬਹੁਤ ਗ੍ਰੇਸਫੁਲ ਸੂਟ ਲੱਗਦਾ ਆ ਬਣ ਕੇ, ਤੁਹਾਨੂੰ ਪਤਾ ਵੀ ਲੱਗ ਗਿਆ। ਦੁਪੱਟਾ ਵੀ ਮੇਰਾ ਵੀ ਪਿਓਰ ਟੈਬੀ ਦਾ ਦੁਪੱਟਾ ਹੈ ਔਰ ਦੇਖੋ ਕਿਤੇ ਕੁਝ ਨਹੀਂ ਹੈ, ਉਦਾਂ ਦਾ ਉਦਾਂ ਹੀ ਹੈ ਸਾਰਾ ਕੁਝ, ਠੀਕ ਹੈ। ਬਸ ਉਹੀ ਹਮੇਸ਼ਾ ਕਹਿੰਦੀ ਹੁੰਦੀ ਹਾਂ ਮੈਂ ਕਿ ਜਿਹੜੇ ਦੁਪੱਟੇ, ਸੌਰੀ, ਜਿਹੜੇ ਸੂਟ ਹੁੰਦੇ ਆ ਨਾ, ਕੇਅਰ ਮੰਗਦੇ ਨੇ, ਠੀਕ ਹੈ। ਸੂਟ ਕੇਅਰ ਮੰਗਦੇ ਨੇ, ਧਿਆਨ ਰੱਖਾਂਗੇ ਤੇ ਸੂਟਾਂ ਨੂੰ ਕੁਝ ਨਹੀਂ ਜੇ ਹੁੰਦਾ, ਠੀਕ ਹੈ। ਇਹ ਹੁਣ ਹੈਗੀ ਹੈ ਜੀ ਪਲੇਨ ਜਾਰਜਟ ਤੇ ਇਹ ਆਉਣੀ ਹੈ ਜੀ ਇਹਦੀ ਫਰੰਟ। ਆ ਦੇਖੋ, ਕਲਰ ਬੜਾ ਪਿਆਰਾ ਇਹਦਾ, ਮਾਊਸ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਹ ਆਏਗੀ ਜੀ ਫਰੰਟ, ਕਿੰਨਾ ਪਿਆਰਾ ਪੀਸ ਹੈ ਦੇਖੋ। ਤੇ ਇਹ ਆਣੀ ਹੈ, ਇਹ ਬਾਹਾਂ ਤੇ ਆਏਗਾ ਆਹ ਵਾਲਾ ਕੰਮ, ਇਹ ਆਣਾ ਹੈ ਬਾਹਾਂ ਤੇ, ਠੀਕ ਹੈ ਜੀ। ਤੇ ਬੈਕ ਇਹਦੀ ਇੱਦਾਂ ਆਣੀ ਹੈ। ਬੈਕ ਤੇ ਨਾ ਇਹ ਸਾਰੀ ਛੋਟੀ ਛੋਟੀ ਬੂਟੀ ਪਾਈ ਹੋਈ ਹੈ। ਬੈਕ ਤੇ ਅਸੀਂ ਐਮਬੋਸ ਨਹੀਂ ਦਿੱਤਾ, ਫਰੰਟ ਤੇ ਐਮਬੋਸ ਵਰਕ ਕਰਾਇਆ ਆ। ਆ ਇੱਕ ਵਾਰੀ ਫੇਰ ਲੱਗ ਗਿਓ ਦਿਖਾ ਦਿਓ ਜੀ ਐਮਬੋਸ ਵਰਕ। ਔਰ ਇਹਨੂੰ ਨਾ ਸਿੱਧਾ ਬਸ ਪ੍ਰੈਸ ਨਹੀਂ ਕਰਨਾ ਹੁੰਦਾ ਆਪਾਂ ਇਹਨੂੰ। ਤੇ ਤੁਹਾਨੂੰ ਨਾ ਵੀਡੀਓ 'ਚ ਜੁੜੇ ਰਹੋ, ਲਾਸਟ ਵਿੱਚ ਤੁਹਾਨੂੰ ਥੋੜੀ ਜਿਹੀ ਹੁਣ ਬਲੌਕ ਸੂਟ ਦੀ ਕਿੱਦਾਂ ਆਪਾਂ ਕੇਅਰ ਕਰ ਸਕਦੇ ਆ ਉਹ ਦੱਸਣਾ ਆ, ਕਿਉਂਕਿ ਉਹ ਹਰ ਵਾਰੀ ਕਸਟਮਰਸ ਪੁੱਛਦੇ ਨੇ। ਸੋ it's better ਕਿ ਆਪਾਂ ਇਦਾਂ ਹੀ ਤੁਹਾਨੂੰ ਸਮਝਾ ਦਈਏ, ਜਦੋਂ ਤੁਸੀਂ ਬਲੌਕ ਸੂਟ ਲੈਂਦੇ ਹੋ ਤੇ ਕੇਅਰ ਕਿੱਦਾਂ ਕਰਨੀ ਹੈ ਉਹਨਾਂ ਦੀ, ਠੀਕ ਹੈ ਜੀ। ਆਹ ਦੁਪੱਟਾ ਵੀ ਸੇਮ ਜਾਰਜਟ ਦਾ ਹੀ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ ਬਣਿਆ ਹੋਇਆ। ਦੁਪੱਟੇ ਦੀ ਜਿਹੜੀ ਲੈਂਥ ਹੈਗੀ ਹੈ, ਉਹੀ ਪ੍ਰੋਪਰ ਢਾਈ ਮੀਟਰ ਕੱਟ ਹੋਏਗੀ। ਆ ਹੈਗੀ ਇਹਦੀ ਗ੍ਰੇਸ, ਬਹੁਤ ਹੀ ਪਿਆਰਾ ਪੀਸ ਹੈ ਜੀ। ਤੇ ਪ੍ਰਾਈਸ ਇਹਦਾ ਵੀ ਹੈਗਾ ਜੇ ਸਤਾਈ ਪੰਜਾਹ, ਠੀਕ ਹੈ ਜੀ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਬਲੌਕ ਵਾਲੇ ਸੂਟਸ ਹੁੰਦੇ ਆ ਨਾ, ਚਾਹੇ ਉਹ ਕਾਟਨ ਹੈ ਚਾਹੇ ਉਹ ਸਿਲਕ ਹੈ, ਸਭ ਤੋਂ ਪਹਿਲਾ ਕੰਮ ਕੀ ਕਰਨਾ ਹੁੰਦਾ, ਜਦੋਂ ਅਸੀਂ ਪਹਿਲੀ ਵਾਰੀ ਲੈਂਦੇ ਆ ਨਾ ਬਲੌਕ ਸੂਟ, ਉਹਨੂੰ ਕਰਾਉਣਾ ਡਰਾਈ ਕਲੀਨ।
ਠੀਕ ਹੈ? ਔਰ ਦੂਸਰੀ ਵਾਰੀ ਆਰਾਮ ਨਾਲ ਹੈਂਡ ਵਾਸ਼ ਦਿਓ ਉਹਨੂੰ, ਦੇਸੀ ਸਾਬਣ ਨਾਲ ਧੋਵੋ, ਕੁਛ ਕਰੋ, ਮਸ਼ੀਨ ਵਾਸ਼ ਦੇਣ ਤੋਂ ਅਵੋਇਡ ਕਰੋ, ਠੀਕ ਹੈ? ਔਰ ਜਦੋਂ ਧੁੱਪਾਂ ਲੱਗਣੀ ਹੈ, ਇਦਾਂ ਨਹੀਂ ਕਰਨਾ ਵੀ ਆਪਾਂ ਸੂਟ ਸੁੱਕਣੇ ਪਾਇਆ ਹੈ ਤੇ ਉਹਨੂੰ ਸਾਰਾ ਦਿਨ ਸੁੱਕਣੇ ਪਾਈ ਰੱਖੀਏ, ਇਦਾਂ ਨਹੀਂ ਕਰਨਾ। ਧੁੱਪ ਨਾਲ ਬਲੌਕ ਜਿਹੜਾ ਲਾਈਟ ਹੋ ਜਾਏਗਾ। ਸੇਮ ਵਿਦ ਇਹਨਾਂ ਸੂਟਾਂ ਨਾਲ ਵੀ, ਸੁੱਕ ਗਿਆ ਸੂਟ, ਉਹਨੂੰ ਲਿਆ ਕੇ ਅੰਦਰ ਰੱਖ ਲਓ, ਠੀਕ ਹੈ? ਜਦੋਂ ਬਲੌਕ ਬਣਦਾ ਹੈ, ਉਦੋਂ ਉਹਨੂੰ ਦੋ ਤਿੰਨ ਧੁੱਪਾਂ ਲਵਾ ਕੇ ਫਿਰ ਹੀ ਤੁਹਾਡੇ ਤੱਕ ਪਹੁੰਚਦਾ ਹੈ, ਫੇਰ ਸੂਟ ਖਰਾਬ ਨਹੀਂ ਹੋਣਗੇ, ਠੀਕ ਹੈ ਜੀ? ਇਹਨਾਂ ਚੀਜ਼ਾਂ ਦਾ ਰੱਖਣਾ ਹੈ ਧਿਆਨ। ਤੇ ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਆ ਰਹੇ ਨੇ, ਸਾਡੇ ਨੰਬਰ ਤੇ ਭੇਜ ਦਿਓ ਜੀ ਸਕਰੀਨਸ਼ਾਟ ਤੇ ਪ੍ਰੋਪਰ ਐਡਰੈਸ ਵੀ ਸਾਨੂੰ ਦੱਸ ਦਿਓ ਜੀ, ਤੇ ਤੁਹਾਡੇ ਘਰਾਂ 'ਚ ਜਾਣਗੇ ਪਹੁੰਚ, ਠੀਕ ਹੈ ਜੀ? ਸੋ ਇਦਾਂ ਹੀ ਜੁੜੇ ਰਹੋ, ਕਰਦੇ ਰਹੋ ਜੀ ਸ਼ਾਪਿੰਗ। ਸ਼ਾਪਿੰਗ ਕਰਨ ਲਈ ਸਾਡੇ ਚੈਨਲ ਨੂੰ ਕਰਨਾ ਪੈਣਾ ਸਬਸਕ੍ਰਾਈਬ, ਸਭ ਤੋਂ ਪਹਿਲਾਂ ਕੰਮ ਉਹ ਕਰਿਓ, ਠੀਕ ਹੈ ਜੀ? ਸੋ thank you ਜੀ ਤੁਹਾਡਾ ਸਾਰਿਆਂ ਦਾ, ਹੈਪੀ ਸ਼ਾਪਿੰਗ ਜੀ, ਕਿੱਧਰੋਂ ਵੀ ਕਰੋ, ਠੀਕ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।